ਜੈ ਸ਼੍ਰੀ ਰਾਮ। ਅੱਜ ਨੀਵ ਵੈਲਫੇਅਰ ਸੁਸਾਇਟੀ ਵੱਲੋਂ ਸਾਰੇ ਮੈਂਬਰ ਮਿਲ ਕੇ ਨਾਲ ਸਵਰਨਕਾਰ ਸੰਘ, ਖਾਲਸਾ Aid, All Lions Clubs of Batala, Voice of Batala ਤੇ ਸਾਰੇ ਸ- ਜਣੇ ਮਿਲ ਕੇ ਸ਼ੋਭਾ ਯਾਤਰਾ ਨਿਕਾਲ ਰਹੇ ਹਾਂ, ਜੋ ਕਿ ਅਸੀਂ ਗਾਂਧੀ ਚੌਕ ਤੋਂ ਸ਼ੁਰੂ ਕਰਕੇ ਨਹਿਰੂ ਗੇਟ ਤੋਂ ਕਾਲੀ ਵਾਲੇ ਮੰਦਿਰ ਮੱਥਾ ਟੇਕ ਕੇ ਆਪਣੀ ਯਾਤਰਾ ਨੂੰ ਸੰਪੂਰਨ ਕਰਾਂਗੇ। ਮੈਂ ਆਪਣੇ ਸਾਰੇ ਮੈਂਬਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਜੋ ਭਾਰੀ ਗਿਣਤੀ ਚ ਆਏ ਨੇ।
ਤੇ ਅੱਜ ਬਹੁਤ ਹੀ ਖੁਸ਼ੀ ਦਾ ਦਿਨ ਹੈ ਕਿ ਭਗਵਾਨ ਰਾਮ ਦੇ ਜਨਮ ਦਿਨ ਦੇ ਉੱਤੇ ਅਸੀਂ ਰਾਮਨੌਮੀ ਦਾ ਜੋ ਤਿਉਹਾਰ ਮਨਾਇਆ ਜਾ ਰਿਹਾ ਹੈ, ਇਹ ਬਹੁਤ ਹੀ ਹਰ ਸਾਲ ਦੀ ਤਰ੍ਹਾਂ ਉਤਸ਼ਾਹ ਦੇ ਨਾਲ ਮਨਾਇਆ ਜਾ ਰਿਹਾ ਹੈ। ਔਰ ਇਹ ਭਗਵਾਨ ਰਾਮ ਜਿਹੜੇ ਕਿ ਮਰਿਆਦਾ ਪੁਰਸ਼ੋਤਮ ਰਾਮ ਹੋਏ ਹਨ, ਉਹਨਾਂ ਦੇ ਜੀਵਨ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ ਹੈ। ਅੱਜ ਨੀਂਹ ਵੈਲਫੇਅਰ ਸੁਸਾਇਟੀ ਜਿਹੜੀ ਹੈ, ਸਭ ਸੋਸ਼ਲ ਆਰਗੇਨਾਈਜੇਸ਼ਨ ਨੂੰ ਨਾਲ ਲੈ ਕੇ ਅੱਜ ਇਹ ਤਿਉਹਾਰ ਮਨਾਉਣ ਜਾ ਰਹੇ ਹਾਂ ਔਰ ਬਹੁਤ ਉਤਸ਼ਾਹ ਦੇ ਨਾਲ ਸਭ ਨੂੰ ਪਗੜੀਆਂ ਬੰਨ੍ਹ ਕੇ ਰਥਾਂ ਦੇ ਉੱਤੇ, ਘੋੜਿਆਂ ਦੇ ਉੱਤੇ ਔਰ ਇਹ ਸ਼ੋਭਾ ਯਾਤਰਾ 'ਚ ਸ਼ਾਮਲ ਹੋਣ ਜਾ ਰਹੇ ਹਾਂ। ਸੋ ਮੈਂ ਸਮਝਦਾ ਵੀ ਇਸ ਤਿਉਹਾਰ ਨੂੰ, ਭਗਵਾਨ ਰਾਮ ਦੇ ਇਸ ਬਹੁਤ ਹੀ ਪਵਿੱਤਰ ਉਤਸਵ ਨੂੰ ਬਹੁਤ ਖੁਸ਼ੀ ਔਰ ਹਰਸ਼ੋੱਲਾਸ ਨਾਲ ਮਨਾਉਣਾ ਚਾਹੀਦਾ ਔਰ ਇਸ ਤਰ੍ਹਾਂ ਹੀ ਮਨਾਉਣਾ ਜਾ ਰਹੇ ਹਾਂ।
ਸਭ ਤੋਂ ਪਹਿਲਾਂ ਮੈਂ ਸ਼ਹਿਰ ਵਾਸੀਆਂ ਨੂੰ ਭਗਵਾਨ ਸ਼੍ਰੀ ਰਾਮ ਜੀ ਦੇ ਜਨਮ ਉਤਸਵ ਤੇ, ਜਿਹੜਾ ਕਿ ਜਨਮ ਉਤਸਵ ਕੱਲ੍ਹ ਹੈ, ਤੇ ਅਸੀਂ ਜਿਹੜੀ ਸ਼ੋਭਾ ਯਾਤਰਾ ਅੱਜ ਕਰ ਰਹੇ ਹਾਂ, ਉਹਦੇ ਤੇ ਸਭ ਨੂੰ ਬਹੁਤ ਬਹੁਤ ਆਪਣੀ ਨੀਂਹ ਵੈਲਫੇਅਰ ਸੁਸਾਇਟੀ, ਉਹਦੇ ਪ੍ਰਧਾਨ ਰਜੀਵ ਵਿਗ ਜੀ, ਲਾਇਨ ਕਲੱਬ ਜਿੰਨੀਆਂ ਵੀ ਬਟਾਲੇ ਦੇ ਹੈਗੇ ਉਹਨਾਂ ਵੱਲੋਂ, ਐਨਜੀਓ ਦੂਸਰੀਆਂ ਵਾਇਸ ਆਫ ਬਟਾਲਾ ਜਾਂ ਜਿਹੜੀਆਂ ਹੋਰ ਵੀ ਸਾਰੇ ਵੱਲੋਂ ਸ਼ਹਿਰ ਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦੇਣਾ। ਔਰ ਭਗਵਾਨ ਸ਼੍ਰੀ ਰਾਮ ਦੇ ਅੱਗੇ ਸਾਡੀ ਪ੍ਰਾਰਥਨਾ ਹੈ, ਇਹ ਜਿਹੜੇ ਸਾਡੇ ਤਿੰਨ ਤਿਉਹਾਰ ਨੇ, ਨੈਸ਼ਨਲ ਫੈਸਟੀਵਲ ਨੇ, ਅਸੀਂ ਰਲ ਮਿਲ ਕੇ ਬਹੁਤ ਹੀ ਖੁਸ਼ੀ ਨਾਲ ਮਨਾਈਏ ਤਾਂ ਕਿ ਸਮਾਜ ਦੇ ਵਿੱਚ ਅੱਛਾ ਸੰਦੇਸ਼ ਜਾਵੇ ਔਰ ਲੋਕੀ ਆਪਸ ਵਿੱਚ ਪਿਆਰ ਦੇ ਨਾਲ, ਭਾਈਚਾਰੇ ਦੇ ਨਾਲ ਰਹਿਣ। ਅੱਜ ਅਸੀਂ ਜਿਹੜੀ ਇਹ ਯਾਤਰਾ ਹੈ ਗਾਂਧੀ ਚੌਂਕ ਤੋਂ, ਜਿੱਦਾਂ ਕਿ ਸਾਡੇ ਪ੍ਰਧਾਨ ਜੀ ਨੇ ਦੱਸਿਆ, ਗਾਂਧੀ ਚੌਂਕ ਤੋਂ ਸ਼ੁਰੂ ਹੋਏਗੀ। ਇਹਦੇ ਵਿੱਚ ਸਾਡੀਆਂ ਸਾਰੀਆਂ ਲਾਇਨਸ ਕਲੱਬ, ਨੀਂਹ ਵੈਲਫੇਅਰ ਸੁਸਾਇਟੀ, ਦੂਸਰੀਆਂ ਐਨਜੀਓ ਜਿੰਨੀਆਂ ਵੀ ਹੈਗੀਆਂ ਨੇ, ਅਸੀਂ ਇੱਥੋਂ ਇਕੱਠੇ ਹੋ ਕੇ ਇਹ ਇਹ ਇੱਕ ਤਰ੍ਹਾਂ ਦੇ ਨਾਲ ਹੀ ਮਤਲਬ ਜਿਹੜੀ ਇਹ ਸ਼ੋਭਾ ਯਾਤਰਾ ਤਿਆਰ ਕਰਾਂਗੇ। ਤੇ ਇੱਥੋਂ ਅਸੀਂ ਪਹਿਲੇ ਹਸਰੀ ਦਾ ਪੁਲ, ਸਿਟੀ ਰੋਡ, ਨਹਿਰੂ ਗੇਟ, ਉੱਥੋਂ ਕਾਲੀ ਦੁਆਰੇ ਜਾ ਕੇ ਮੱਥਾ ਟੇਕ ਕੇ ਤੇ ਫਿਰ ਅਸੀਂ ਇਹ ਯਾਤਰਾ ਆਪਣੀ ਸੰਪੂਰਨ ਕਰਾਂਗੇ।
ਤੇ ਅੱਜ ਰਾਮ ਨੌਮੀ ਦੇ ਦਿਨ ਬਟਾਲਾ ਜਿਹੜਾ ਹੈ ਰਾਮਮਈ ਹੋਇਆ ਪਿਆ ਹੈ। ਹਰ ਪਾਸੇ ਜਿਹੜੇ ਸ਼੍ਰੀ ਰਾਮ ਜੀ ਦੇ ਜੈਕਾਰੇ ਲੱਗ ਰਹੇ ਹਨ ਤੇ ਬਟਾਲਾ ਜਿਹੜਾ ਹੈ ਬੜੇ ਸ਼ਰਧਾ ਭਾਵਨਾ ਦੇ ਨਾਲ ਰਾਮ ਨੌਮੀ ਮਨਾ ਰਿਹਾ ਹੈ। ਸਭ ਨੂੰ ਸੰਸਾਰ ਭਰ ਦੇ ਅਹ, ਜਿਹੜੇ ਲੋਕ ਹਨ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ, ਬਹੁਤ ਬਹੁਤ ਵਧਾਈਆਂ।
ਵਾਹਿਗੁਰੂ ਜੀ ਕੀ ਫਤਿਹ। ਅੱਜ ਰਾਮਨੌਮੀ ਦੇ ਅਵਸਰ ਤੇ ਤੇ ਬਟਾਲਾ ਦੇ ਵਿੱਚ ਵੱਖ-ਵੱਖ ਜਿਹੜੇ ਸ਼ੋਭਾ ਯਾਤਰਾ ਨਿਕਲ ਰਹੀਆਂ। ਅੱਜ ਇੱਥੇ ਵਿਜ ਸਾਹਿਬ, ਜੋ ਬਟਾਲਾ ਕਲੱਬ ਦੇ ਜਨਰਲ ਸੈਕਟਰੀ, ਉਹਨਾਂ ਦੇ ਵਿਸ਼ੇਸ਼ ਸੱਦੇ ਤੇ ਇੱਥੇ ਪਹੁੰਚੇ ਆ। ਇਹਦੇ ਵਿੱਚ ਸਾਰੇ ਹਿੰਦੂ ਭਾਈਚਾਰਾ, ਸਿੱਖ ਭਾਈਚਾਰਾ, ਸਾਰੇ ਮਜ਼ਹਬਾਂ ਦੇ ਲੋਕ ਇਹਦੇ ਚ ਅੱਜ ਇਹਦੇ ਚ ਸ਼ਮੂਲੀਅਤ ਕਰ ਰਹੇ, ਜੋ ਇਹ ਸਾਰਾ ਇੱਕ ਭਾਈਚਾਰੇ ਦਾ ਸੰਦੇਸ਼ ਜਾ ਰਿਹਾ ਇਹ ਅੱਜ ਇਸ ਰਾਮਨੌਮੀ ਦੇ ਤਿਉਹਾਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਅੱਜ ਰਾਮਨਵਮੀ ਦੇ ਸ਼ੁਭ ਅਵਸਰ ਤੇ ਦੇਸ਼ਾਂ ਵਿਦੇਸ਼ਾਂ ਵਿੱਚ ਵਸਦੀਆਂ ਸਾਰੀਆਂ ਸੰਗਤਾਂ ਨੂੰ ਲੱਖ ਲੱਖ ਵਧਾਈ ਹੋਵੇ। ਪ੍ਰਭੂ ਰਾਮ ਜੀ ਦੀ ਲੀਲਾ ਅੱਜ ਬਟਾਲਾ ਦੇ ਵਿੱਚ ਰਾਮਮਈ ਹੋਇਆ ਪਿਆ ਔਰ ਬਹੁਤ ਬਹੁਤ ਵਧਾਈਆਂ।
ਅੱਜ ਜੋ ਸ਼ੋਭਾ ਯਾਤਰਾ ਨੀਵ ਵੈਲਫੇਅਰ ਸੁਸਾਇਟੀ ਵੱਲੋਂ ਆਪਾਂ ਕ- ਕੱਢੀ ਸੀ ਸਾਰਿਆਂ ਨੇ ਮਿਲ ਕੇ, ਉਹ ਜਿਹਦੀ ਅਗਵਾਈ ਸ਼੍ਰੀ ਸਾਡੇ ਚੇਅਰਮੈਨ ਸ਼੍ਰੀ ਯਸ਼ਪਾਲ ਚੌਹਾਨ ਜੀ ਔਰ ਜਿਹੜੇ ਪ੍ਰੈਜ਼ੀਡੈਂਟ ਨੇ ਲਾਇਨ ਰਜੀਵ ਵਿਗ ਜੀ ਔਰ ਉਹਨਾਂ ਦੇ ਨਾਲ ਸਾਰੀ ਟੀਮ ਜਿਹੜੀ ਆ, ਉਹ ਮਤਲਬ ਕਰਕੇ ਅੱਜ ਸਾਰਾ ਪ੍ਰੋਗਰਾਮ ਜਿਹੜਾ ਬੜੀ ਸਫਲਤਾਪੂਰਵਕ ਕੀਤਾ ਗਿਆ। ਔਰ ਲਾਸਟ ਦੇ ਵਿੱਚ ਇਸ ਵੇਲੇ ਅਸੀਂ ਹੁਣ ਕਾਲੀ ਦੁਆਰੇ ਮੱਥੇ ਟੇਕ ਕੇ ਤੇ ਸਾਰੇ ਜਣੇ ਉੱਥੋਂ ਆਸ਼ੀਰਵਾਦ ਪ੍ਰਾਪਤ ਕਰਕੇ ਆਏ ਆ। ਇਸ ਯਾਤਰਾ ਦੇ ਵਿੱਚ ਸਾਰੇ ਸ਼ਹਿਰ ਨੇ ਬਹੁਤ ਜ਼ਿਆਦਾ ਅ, ਵੱਧ ਚੜ੍ਹ ਕੇ ਹਿੱਸਾ ਲਿੱਤਾ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਉਹਨਾਂ ਨੂੰ ਇੱਕ ਵਾਰੀ ਫੇਰ ਮੁਬਾਰਕਬਾਦ ਵੀ ਦਿੰਦਾ ਔਰ ਉਹਨਾਂ ਦਾ ਬਹੁਤ ਲੱਖ ਲੱਖ ਧੰਨਵਾਦ ਵੀ ਕਰਨਾ, ਜਿਨ੍ਹਾਂ ਨੇ ਨੀਵ ਵੈਲਫੇਅਰ ਸੁਸਾਇਟੀ।